ਜਸਵਿੰਦਰ ਸਿੰਘ, ਸਰਪੰਚ, ਪਿੰਡ ਮਹਿਮਾ ਜੀ।
ਸਰ ਜੀ, ਜਿਹੜੀ ਅੱਜ ਲੜਕੀ ਦੀ ਲਾਸ਼ ਤੁਹਾਡੇ ਪਹੁੰਚੀ ਹੈਗੀ ਆ, ਹਾਂ, ਕਿੱਥੇ ਆਈ ਸੀ ਪਹਿਲਾਂ ਸਰ?
ਹਾਂਜੀ, ਇਹ ਅੰਮ੍ਰਿਤਸਰ ਏਅਰਪੋਰਟ ਤੇ ਆਈ ਹੈ ਜੀ। ਸਰਬੱਤ ਦੇ ਭਲਾ ਨੇ ਜੋ ਸੇਵਾ ਕੀਤੀ ਹੈ ਜੀ, ਇਹਦੀ ਬੋਡੀ ਲਿਆਉਣ 'ਚ ਮਦਦ ਕੀਤੀ ਹੈ ਜੀ ਸਾਡੀ ਪਰਿਵਾਰ ਦੀ।
ਹੂੰ
ਹਾਂਜੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ
ਵਾਕਈ ਅੱਗੇ ਵੀ ਉਹਨਾਂ ਤੋਂ ਬੇਨਤੀ ਕਰਦੇ ਹਾਂ ਕਿ ਪਰਿਵਾਰ ਦੀ ਕੋਈ ਆਰਥਿਕ ਮਦਦ ਕੀਤੀ ਜਾਵੇ।
ਤੇ ਸਰ ਜੀ, ਕਿਹੜੇ ਦੇਸ਼ ਗਏ ਹੋਏ ਸੀਗੇ ਆ?
ਇਹ ਜਾਰਜੀਆ ਦੇ ਵਿੱਚ ਗਏ ਸੀ।
ਕਦੋਂ ਡੈਥ ਹੋਈ ਇਹਨਾਂ ਦੀ?
ਇਹ ਪਿਛਲੇ ਸ਼ਨੀਵਾਰ ਦੀ ਗੱਲ ਹੈ ਜੀ, 14 ਤਰੀਕ ਨੂੰ।
ਨਾਂ ਕੀ ਸੀ ਇਹਨਾਂ ਦਾ?
ਅਮਰਿੰਦਰ ਕੌਰ, ਉਮਰ ਲਗਭਗ 32 ਕੁ ਸਾਲ ਦੀ ਸੀ।
ਉਮਰ? ਹਾਂ, ਕਿੰਨੇ ਕੁ ਸਾਲ ਹੋ ਗਏ ਸੀ ਗਏ ਨੂੰ ਉਹਨਾਂ ਨੂੰ?
8-9 ਸਾਲ ਹੋ ਗਏ ਸੀ ਜੀ।
ਵੀ ਐਡੀ ਵੱਡੀ ਘਟਨਾ ਵਾਪਰੀ ਹੈ, ਕੋਈ ਸਰਕਾਰੀ ਅਧਿਕਾਰੀ ਨਹੀਂ ਆਇਆ ਜੀ ਇੱਥੇ, ਕੋਈ ਰਾਜਨੀਤਿਕ ਬੰਦਾ ਨਹੀਂ ਆਇਆ ਜੀ।
ਹਾਂਜੀ, ਬੜੀ ਦੁੱਖ ਦੀ ਗੱਲ ਹੈ ਜੀ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਤੁਸੀਂ ਸਰਪੰਚ ਹੈ ਪਿੰਡ ਦੇ, ਇਲਾਕੇ ਦੇ ਮੋਹਤਬਰ ਬੰਦੇ ਹੈ।
ਦੇਖੋ, ਦੁੱਖ ਦੀ ਗੱਲ ਹੈ ਜੀ, ਪਹੁੰਚਣਾ ਚਾਹੀਦਾ ਸੀ ਉਹਨਾਂ ਨੂੰ, ਕਿਉਂਕਿ ਨਾ ਕੋਈ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਇੱਥੇ ਆਇਆ ਜਾਂ ਉਹਨਾਂ ਨੇ ਕੋਈ ਇਹਨਾਂ ਦੀ ਕੋਈ ਆ ਕੇ ਗੱਲ ਵੀ ਨਹੀਂ ਸੁਣੀ ਹੈਗੀ। ਅਸੀਂ ਚਲੋ ਤੁਹਾਡੇ ਰਾਹੀਂ ਫੇਰ ਅਪੀਲ ਕਰ ਦਿੰਦੇ ਹਾਂ ਜੀ, ਇਹਨਾਂ ਦੀ ਆਰਥਿਕ ਮਦਦ ਕੋਈ ਕੀਤੀ ਜਾਵੇ।
ਕੀ ਹੋਰ ਇਸ ਤੋਂ ਬਿਨਾਂ ਹੋਰ ਕੀ ਮੰਗ ਕਰਦੇ ਆ ਪਿੰਡ ਵਾਸੀ ਲੜਕੀ ਵਾਸਤੇ?
ਲੜਕੀ ਦੇ ਪਰਿਵਾਰ ਨੂੰ ਜੋ ਵੀ ਜਿਸ ਤਰ੍ਹਾਂ ਦੀ ਕੋਈ ਆਰਥਿਕ ਮਦਦ ਹੋਵੇ, ਕੋਈ ਇਹਦੇ ਨਾਂ 'ਤੇ ਕੋਈ ਪਿੰਡ ਦੇ ਵਿੱਚ ਕੋਈ ਐਸਾ ਕੁਝ ਬਣਾਇਆ ਜਾਵੇ ਜਿਸ ਤਰ੍ਹਾਂ ਕੋਈ ਯਾਦਗਾਰੀ ਜੀ।
ਕੋਈ ਯਾਦਗਾਰ ਬਣਾਈ ਜਾਵੇ।
ਹਾਂ,
ਕਿਸ ਤਰ੍ਹਾਂ ਦਾ ਪਰਿਵਾਰ ਹੈ ਜੀ, ਕਿਹੋ ਜਿਹੇ ਹਾਲਾਤ ਹੈ ਇਹਨਾਂ ਦੀ, ਆਰਥਿਕ ਹਾਲਤ ਕਿਹੋ ਜਿਹੀ ਹੈ ਪਰਿਵਾਰ ਦੀ?
ਬਹੁਤ ਗਰੀਬ ਹੈ ਜੀ ਬਿਲਕੁਲ। ਜੋ ਇਹਦੇ ਕੋਲ ਕਿੱਲਾ ਸੀ ਇੱਕ ਜ਼ਮੀਨ ਦਾ, ਉਹ ਵੀ ਵੇਚ ਕੇ ਇਹਨਾਂ ਬੱਚੇ ਬਾਹਰ ਭੇਜੇ ਸੀ। ਹੁਣ ਤਾਂ ਇਸ ਟਾਈਮ ਬਿਲਕੁਲ ਲਾਚਾਰ ਨੇ।
ਅੱਛਾ ਜੀ।
ਤੁਸੀਂ ਇਹਨਾਂ ਦੇ ਫਾਦਰ ਸਾਹਿਬ ਨੂੰ ਮਿਲੇ ਹੋਵੋਗੇ, ਉਹ ਵੀ ਹੈਂਡੀਕੈਪਟ ਨੇ, ਅੱਖਾਂ ਤੋਂ ਵੀ ਲਾਚਾਰ ਨੇ ਵਿਚਾਰੇ। ਉਹ ਚੱਲਣ 'ਚ ਵੀ ਅਸਮਰਥ ਨੇ ਅਤੇ ਅੱਖਾਂ ਤੋਂ ਵੀ ਲਾਚਾਰ ਨੇ।
ਤੇ ਇੱਕ ਉੱਥੇ ਡੈਥ ਕਿਹਦੀ ਕਿਹਦੀ ਹੋਈ ਸੀ ਇਸ ਪਰਿਵਾਰ ਦੇ ਵਿੱਚੋਂ ਜੀ?
ਇੱਕ ਤਾਂ ਇਹਨਾਂ ਦੀ ਬੇਟੀ ਹੈ ਜੀ, ਇੱਕ ਇਹਨਾਂ ਦੀ ਨੂੰਹ ਹੈ ਜੀ, ਦੋਨੇ ਜਣੇ ਦੀ ਸੀ।
ਅੱਛਾ ਜੀ। ਤੇ ਨੂੰਹ ਦਾ ਸੰਸਕਾਰ ਫਿਰ ਕਿੱਥੇ ਕੀਤਾ ਜੀ?
ਨੂੰਹ ਦਾ ਸੰਸਕਾਰ ਉਹਨਾਂ ਦੇ ਆਪਣੇ ਪਿੰਡ ਮੁੱਗਾ ਕਲਾਂ ਦੇ ਵਿੱਚ ਕੀਤਾ ਹੈ।
ਅੱਛਾ ਜੀ, ਉੱਥੇ ਕੀਤਾ ਜੀ।
ਹਾਂ, ਮਾਤਾ ਪਿਤਾ ਕਰ।
ਤੇ ਲੜਕੀ ਦਾ ਇੱਥੇ ਕੀਤਾ।
ਹਾਂਜੀ।
ਤੁਹਾਡਾ ਕਿਹੜਾ ਪਿੰਡ ਆ?
ਸਾਹਿਬ ਸਿੰਘ ਹੈ ਜੀ, ਮਹਿਮਾ ਪਿੰਡ ਹੈ ਜੀ।
ਜਿਹੜੀ ਤੁਹਾਡੀ ਲੜਕੀ ਜਾਰਜੀਆ 'ਚ ਗਈ ਸੀ, ਉਹਦੀ ਲਾਸ਼ ਵਗੈਰਾ ਪਹੁੰਚ ਗਈ ਜੀ?
ਹਾਂ ਜੀ, ਅੱਜ ਸੰਸਕਾਰ ਕਰਦਾ ਜੀ, ਪਹੁੰਚ ਗਈ ਲਾਸ਼।
ਅੰਮ੍ਰਿਤਸਰ ਤੋਂ ਕਿਹਨਾਂ ਨੇ ਮੰਗਵਾ ਕੇ ਦਿੱਤੀ ਸਰ?
ਅਗਰਾਏ ਸਾਹਿਬ ਨੇ ਮੰਗਾ ਕੇ ਦਿੱਤੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ।
ਹੋਰ ਕੀ ਹੈਲਪ ਦੀ ਮੰਗ ਕਰਦੇ ਹੋ ਉਹਨਾਂ ਕੋਲੋਂ?
ਜਿਤਨੀ ਕੁ ਸਹਾਇਤਾ ਵਗਾਜ ਕਰ ਸਕਦੇ ਹੋ ਉਹਨਾਂ ਕੇ ਹੱਥ 'ਚ ਹੈ।
ਸਰਕਾਰ ਤੋਂ ਬਾਪੂ ਜੀ ਕੀ ਮੰਗ ਕਰਦੇ ਆ ਹੋਰ?
ਸਾਡੀ ਜਿੰਨੀ ਵੀ ਸਹਾਇਤਾ ਹੋ ਸਕੇ ਕਰਦੇ ਸਰਕਾਰ, ਅਸੀਂ ਤਾਂ ਧੰਨਵਾਦ ਕਰਨਗੇ ਜੀ।
ਹੁਣ ਫਿਰ ਅੱਜ ਸੰਸਕਾਰ ਕੀਤਾ ਜੀ।
ਅੱਜ ਸੰਸਕਾਰ ਕਰਦਾ ਜੀ, ਉੱਥੇ ਠੀਕ ਠਾਕ ਆ ਗਿਆ।
ਕਿੰਨੇ ਕੁ ਸਾਲ ਹੋ ਗਏ ਸੀ ਬਾਹਰ ਗਿਆ ਨੂੰ ਉਹਨਾਂ ਨੂੰ?
ਬਾਹਰ ਗਈ ਲੜਕੀ ਦਾ 8 ਸਾਲ ਤੋਂ ਉੱਪਰ ਹੋ ਗਏ ਜੀ।
ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ?
ਲੜਕੀ ਦਾ ਜਨਮ ਹੈ ਜੀ 92 ਦਾ।
ਹੂੰ।
ਇਹ ਅੱਜ ਫਿਰ ਏਅਰਪੋਰਟ ਤੋਂ ਸਿੱਧੀ ਇੱਥੇ ਆਈ ਹੈ, ਕੀ ਕੀਤਾ ਸੀਗਾ ਜੀ ਪਹਿਲਾਂ?
ਏਅਰਪੋਰਟ ਤੋਂ ਕੱਲ੍ਹ ਰਾਤ ਪਹੁੰਚ ਗਈ ਸੀ ਇੱਥੇ ਰਾਜਪੁਰੇ, ਫਿਰ ਰਾਜਪੁਰੇ ਹਸਪਤਾਲ 'ਚ ਰੱਖੀ ਹੈ।
ਅੱਛਾ, ਫਿਰ ਕਿੱਥੇ ਰੱਖੀ ਜੀ? ਅੱਛਾ, ਹਸਪਤਾਲ 'ਚ ਰੱਖਿਆ, ਅੱਜ ਸਵੇਰੇ ਫਿਰ ਲੈ ਕੇ ਆਏ, ਫਿਰ ਸੰਸਕਾਰ ਕੀਤਾ ਅੱਜ।
ਅੱਜ ਲੈ ਕੇ ਆਏ। ਹਾਂ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ?
ਪਿੰਡ ਮਹਿਮਾ ਜੀ।
ਤੁਹਾਡੇ ਕੀ ਲੱਗਦੇ ਸੀਗੇ ਜੀ?
ਇਹ ਚਾਚਾ ਜੀ ਦੀ ਲੜਕੀ ਹੈ ਜੀ ਮੇਰੇ।
ਤੁਹਾਡੀ ਸਿਸਟਰ ਸੀਗੀ ਜੀ?
ਹਾਂਜੀ, ਸਿਸਟਰ ਸੀਗੇ ਜੀ।
ਇਹ ਕਿੰਨੇ ਕੁ ਸਾਲ ਹੋ ਗਏ ਗਏ ਸੀਗੇ ਜੀ ਉੱਥੇ?
ਇਹ 8-9 ਸਾਲ ਹੋ ਗਏ ਜੀ ਇਹਨਾਂ ਨੂੰ ਗਏ ਨੂੰ।
ਤੇ ਅੱਜ ਬਾਈ ਜੀ ਫਿਰ ਸੰਸਕਾਰ ਕੀਤਾ ਪਿੰਡ 'ਚ?
ਹਾਂਜੀ, ਅੱਜ ਜੀ ਕੱਲ ਏਅਰਪੋਰਟ ਤੇ ਆ ਗਈ ਸੀਗੇ ਜੀ, ਅੰਮ੍ਰਿਤਸਰ ਏਅਰਪੋਰਟ ਤੇ ਬੋਡੀਆਂ ਜੀ।
ਅੱਛਾ ਜੀ।
ਕਿੱਥੋਂ ਆਈਆਂ ਸੀਗਾ ਸਰ?
ਇਹ ਜੋਰਜੀਆ ਤੋਂ ਜੀ। ਤੇ ਉਹਨਾਂ ਦੇ
ਇਹ ਫਿਰ ਕਿਹਨੇ ਹੈਲਪ ਕੀਤੀ ਜੀ ਲੈ ਕੇ ਆਉਣ ਦੇ ਵਿੱਚ ਬੋਡੀ?
ਤੇ ਲੈ ਕੇ ਆਉਣ ਦੇ ਵਿੱਚ ਜੀ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਜੀ, ਸਰਬੱਤ ਦਾ ਭਲਾ ਟਰਸਟ ਵਾਲੇ ਆ ਜੀ, ਡਾਕਟਰ ਓਬਰਾਏ ਸਾਹਿਬ ਜੀ। ਉਹਨਾਂ ਸਾਡੀ ਬਹੁਤ ਮਦਦ ਕੀਤੀ, ਉਹਨਾਂ ਨੇ ਸਾਡੀ ਘਰ ਤੱਕ ਪਹੁੰਚਾਉਣ ਦੀ ਬੋਡੀਆਂ ਮਦਦ ਕੀਤੀ ਤੇ ਹੋਰ ਵੀ ਮਦਦ ਕਰਨ ਦਾ ਭਰੋਸਾ ਦਿੱਤਾ ਜੀ ਸਾਨੂੰ।
ਅੱਛਾ ਜੀ। ਤੇ ਅੱਜ ਬਾਈ ਜੀ ਇੱਥੇ ਸੰਸਕਾਰ ਹੋਇਆ, ਦੇਖੋ ਐਡੀ ਵੱਡੀ ਘਟਨਾ ਵਾਪਰੀ ਹੈ, ਸਰਪੰਚ ਸਾਹਿਬ ਨੇ ਗੱਲ ਕੀਤੀ ਹੈ, ਕੋਈ ਸਰਕਾਰੀ ਅਧਿਕਾਰੀ ਨਹੀਂ ਪਹੁੰਚਿਆ, ਕੋਈ ਰਾਜਨੀਤਿਕ ਆਗੂ ਨਹੀਂ ਇੱਥੇ ਪਹੁੰਚਿਆ ਹੈਗਾ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਨਹੀਂ ਜੀ, ਹਜੇ ਤੱਕ ਤਾਂ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ ਜੀ।
ਕਿਸੇ ਦਾ ਹੋਇਆ ਨਹੀਂ ਸੰਪਰਕ ਜੀ?
ਨਹੀਂ ਜੀ, ਕੋਈ ਸੰਪਰਕ।
ਉਹਨਾਂ ਨੂੰ ਪਤਾ ਪੁਤਾ ਲੱਗ ਗਿਆ ਸੀ ਵੈਸੇ?
ਸੋ ਹੁਣ ਰੋਜ਼ ਖਬਰਾਂ ਚੱਲ ਰਹੀਆਂ ਜੀ, ਨਿਊਜ਼ ਚੱਲਦੀ ਹੈ ਜੀ।
ਪਤਾ ਤਾਂ ਲੱਗਿਆ ਜਾਂਦਾ ਜੀ। ਅੱਛਾ, ਮਤਲਬ ਉਸ ਤੋਂ ਬਾਵਜੂਦ ਵੀ ਕੋਈ ਨਹੀਂ ਆਇਆ ਹੈਗਾ?
ਹਾਂਜੀ। ਨਹੀਂ, ਹਜੇ ਤੱਕ ਤਾਂ ਕੋਈ ਸੰਪਰਕ ਨਹੀਂ ਹੋਇਆ ਜੀ, ਪਰਿਵਾਰ ਨਾਲ ਕੋਈ ਸੰਪਰਕ ਨਹੀਂ।
ਕੋਈ ਮਤਲਬ ਕਿਸੇ ਨੇ ਕੋਈ ਭਰੋਸਾ ਦਿਆ ਹੋਵੇ ਮਾੜਾ ਮੋਟਾ ਕੋਈ ਆਉਣ ਆਉਣ ਦਾ, ਕੋਈ ਇਹੋ ਜਿਹੀ ਗੱਲਬਾਤ?
ਨਹੀਂ ਹੈ ਜੀ, ਕੋਈ ਗੱਲਬਾਤ ਨਹੀਂ, ਕੋਈ ਫੋਨ ਨਹੀਂ ਆਇਆ ਜੀ ਕਿਸੇ ਦਾ।
ਕਿਸ ਤਰ੍ਹਾਂ ਦੇ ਹਾਲਾਤ ਹੈ ਬਾਈ ਜੀ, ਆਰਥਿਕ ਹਾਲਤ ਕਹੀ ਹੈ ਪਰਿਵਾਰ ਦੀ?
ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਆ, ਘਰੇ ਵੀ ਜੀ ਹਲੇ ਬਾਲੇ ਪਈ ਹੋਏ ਆ ਜੀ, ਤੇ ਬੱਚੇ ਭੇਜੇ ਸੀਗੇ ਬਾਹਰ ਵੀ ਚਲੋ ਹੈਲਪ ਕਰਨਗੇ, ਪਰਿਵਾਰ ਦਾ ਕੁਝ ਬਣੂਗਾ ਜੀ, ਤੇ ਹੁਣ ਬੱਚੀ ਦੀ ਡੈਥ ਹੋ ਗਈ ਜੀ, ਪਰਿਵਾਰ ਬਹੁਤ ਗਰੀਬ ਹੈ ਜੀ। ਆਪਣੀ ਜ਼ਮੀਨ।
ਸਰਕਾਰ ਤੋਂ ਆਰਥਿਕ ਹਾਲਤ ਦੀ ਮੰਗ ਕਰਦੇ ਆ ਜੀ?
ਹਾਂਜੀ, ਮੰਗ ਕਰਦੇ ਹਾਂ ਵੀ ਉਹਨਾਂ ਦੀ ਮਦਦ ਕੀਤੀ ਜਾਵੇ ਜੀ ਪਰਿਵਾਰ ਦੀ।
ਡਾਕਟਰ ਓਬਰਾਏ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਆ ਸਰ ਜੀ ਵੀ ਹੈਲਪ ਵਾਸਤੇ?
ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਇੱਥੇ ਆ ਕੇ ਦੇਖਣ, ਉਹ ਪਰਿਵਾਰ ਦੇ ਹਾਲਾਤ ਦੇਖਣ ਜੀ, ਤੇ ਪਰਿਵਾਰ ਦੇ ਮਕਾਨ ਦੀ ਵੀ ਬਣਾਉਣ ਦੀ ਵੀ ਹੈਲਪ ਕਰਨ ਜੀ, ਤੇ ਆਰਥਿਕ ਮਦਦ ਵੀ ਕੀਤੀ ਜਾਵੇ, ਪੈਨਸ਼ਨ ਵਗੈਰਾ ਵੀ ਲਾਈ ਜਾਵੇ ਜੀ ਉਹਨਾਂ ਦੀ।